ਉਜਾਗਰ ਅਠਾਨਵੇਂ ਕੁ ਸਾਲ ਦਾ ਬਜ਼ੁਰਗ ਸੀ। ਤਿੰਨੇ ਮੁੰਡੇ ਆਪੋ ਆਪਣੀ ਭੋਗ ਕੇ ਗੁਜ਼ਰ ਚੁੱਕੇ ਸੀ। ਦਿਲ ਦਾ ਕਰੜਾ ਸੀ, ਛੇਤੀ ਕਿਤੇ ਕੋਈ ਦੁੱਖ ਨਹੀਂ ਸੀ ਮੰਨਦਾ। ਇੱਕ ਪੁਰਾਣਾ ਯਾਰ ਸੀ ਪਿੰਡ ਦੇ ਰਾਹ ਤੇ ਲੱਗਿਆ ਢਾਈ ਕੁ ਸੌ ਸਾਲਾਂ ਦਾ ਬੋਹੜ। ਜ਼ਿੰਦਗੀ ਦੇ ਬੜੇ ਉਤਰਾਅ ਚੜ੍ਹਾਅ ਦੇਖੇ, ਹਰ ਉਦਾਸੀ, ਗਰੀਬੀ, ਹਾਸੇ, ਰੋਣੇ ਉਜਾਗਰ ਨੇ ਇਸੇ ਬੋਹੜ ਨਾਲ ਹੀ ਹੰਢਾਏ ਸੀ। ਜਨਮ ਤੋਂ ਲੈ ਕੇ ਸ਼ਾਇਦ ਉਜਾਗਰ ਦੀਆਂ ਕਈ ਪੀੜ੍ਹੀਆਂ ਦਾ ਸਹਾਰਾ ਰਿਹਾ ਸੀ ਪਿੰਡ ਦਾ ਉਹ ਬੋਹੜ। ਸਮਾਂ ਬਦਲਦਾ ਗਿਆ ਤੇ ਉਹ ਕੱਚਾ ਰਾਹ ਸਰਕਾਰ ਨੇ ਪੱਕਿਆਂ ਕਰਤਾ। ਪਿੰਡ ਦੀ ਤਰੱਕੀ ਹੋਈ ਤੇ ਬੋਹੜ ਥੱਲੇ ਥੜਾ ਬਣ ਗਿਆ। ਉਮਰ ਵਧੀ ਤੇ ਨਾਲ ਦੇ ਯਾਰਾਂ ਬੇਲੀਆਂ ਨਾਲ ਸਾਰਾ ਦਿਨ ਉਸੇ ਬੋਹੜ ਥੱਲੇ ਬੈਠੇ ਰਹਿਣਾ। ਹੁਣ ਉਮਰ ਵਧੇਰੇ ਹੀ ਹੋ ਗਈ ਸੀ ਤੇ ਨਾਲ ਦੇ ਵੀ ਗੁਜ਼ਰ ਚੁੱਕੇ ਸੀ। ਉਜਾਗਰ ਨੇ ਇਕੱਲਿਆਂ ਹੀ ਆਣ ਕੇ ਬਹਿ ਜਾਇਆ ਕਰਨਾ, ਪਰ ਚਿਹਰੇ ਤੇ ਕੋਈ ਦੁੱਖ ਦਰਦ ਨਹੀਂ ਸੀ। ਵਕਤ ਬਦਲਿਆ ਤੇ ਤਰੱਕੀ ਦਾ ਵੇਲਾ ਆ ਢੁਕਿਆ ਤੇ ਸੜਕ ਚੌੜੀ ਕਰਨ ਦੀ ਮਨਜ਼ੂਰੀ ਮਿਲ ਗਈ, ਪਰ ਬੋਹੜ ਵਿੱਚ ਆ ਗਿਆ। ਵੱਢਣਾ ਜ਼ਰੂਰੀ ਸੀ ਕਿਉਂਕਿ ਮਸਲਾ ਇਲਾਕੇ ਦੀ ਤਰੱਕੀ ਦਾ ਜੋ ਸੀ। ਉਜਾਗਰ ਨੂੰ ਪਤਾ ਲੱਗਿਆ ਤੇ ਇਕੱਲਿਆਂ ਤੁਰ ਪਿਆ, ਪਹਿਲਾਂ ਸਰਪੰਚ ਤੇ ਫਿਰ ਐਸਡੀਓ ਦਫ਼ਤਰ। ਇੱਕੋ ਗੱਲ ਆਖੀ ਜਾਵੇ, ਜਦੋਂ ਮੈਂ ਮਰ ਗਿਆ ਫਿਰ ਜੋ ਮਰਜ਼ੀ ਕਰ ਲਿਓ, ਪਰ ਮੇਰੇ ਜਿਉਂਦੇ ਜੀ ਇਹਨੂੰ ਨਾ ਵੱਢਿਓ। ਪਰ ਪਿੰਡ ਦੀਆਂ ਸਿਆਸਤਾਂ ਤੇ ਸਰਕਾਰੀ ਫਰਮਾਨ ਕਰਕੇ ਕਿਸੇ ਨੇ ਨਾ ਸੁਣੀ। ਉਸ ਦਿਨ ਤੋਂ ਉਜਾਗਰ ਨੇ ਦਿਨ ਰਾਤ ਉਸੇ ਬੋਹੜ ਥੱਲੇ ਬੈਠੇ ਰਹਿਣਾ ਖੂੰਡਾ ਲੈ ਕੇ, ਤੇ ਇੱਕ ਨਿੱਕੀ ਜਿਹੀ ਕਿਰਪਾਨ ਵੀ ਨੇੜੇ ਰੱਖ ਲਈ। ਕਿਸੇ ਨੇ ਪੁੱਛਣਾ ਤੇ ਕਹਿਣਾ, ਮੇਰੇ ਜਿਉਂਦੇ ਜੀ ਮੈਂ ਇਹਨੂੰ ਵੱਢਣ ਨਹੀਂ ਦੇਣਾ। ਇੱਕ ਦਿਨ ਆ ਗਏ ਮਹਿਕਮੇ ਵਾਲੇ ਬੋਹੜ ਵੱਢਣ। ਉਜਾਗਰ ਉੱਠਿਆ ਤੇ ਕਹਿੰਦਾ, ਮੇਰਾ ਨਾਲ ਹੀ ਘਰ ਹੈ, ਉਹ ਢਾਹ ਦਿਓ ਤੇ ਮੇਰੀ ਜ਼ਮੀਨ ਵੀ ਲੈ ਲਓ, ਮੈਂ ਹੁਣੇ ਹੀ ਅੰਗੂਠਾ ਲਾ ਦਿੰਨਾ, ਪਰ ਇਹਨੂੰ ਨਾ ਵੱਢਿਓ। ਤੇ ਮਹਿਕਮੇ ਵਾਲਾ ਅਫਸਰ ਬੜੀ ਚਲਾਕੀ ਨਾਲ ਮੰਨ ਗਿਆ ਤੇ ਕਹਿੰਦਾ, ਚਲੋ ਤਹਿਸੀਲੇ ਕਾਗਜ਼ ਤਿਆਰ ਕਰਕੇ ਅੱਜ ਹੀ ਕਰ ਦਿੰਨੇ ਸਾਰਾ ਕੰਮ। ਤੇ ਉਜਾਗਰ ਉਹਨਾਂ ਨਾਲ ਤੁਰ ਪਿਆ, ਪਰ ਬੋਹੜ ਆਵਾਜ਼ਾਂ ਮਾਰ ਰਿਹਾ ਸੀ ਕਿ ਮੈਨੂੰ ਛੱਡ ਕੇ ਨਾ ਜਾਈਂ, ਇਹਨਾਂ ਤੇਰੇ ਮਗਰੋਂ ਮੈਨੂੰ ਛੱਡਣਾ ਨਹੀਂ। ਤਕਾਲੀ ਮੁੜੇ ਤਾਂ ਬੋਹੜ ਵੱਢਿਆ ਪਿਆ ਸੀ। ਦੋ ਜਲਾਦ ਆਰਿਆਂ ਨਾਲ ਉਹਦੇ ਮੋਛੇ ਪਾ ਰਹੇ ਸੀ, ਪਰ ਉਜਾਗਰ ਖਾਮੋਸ਼ ਸੀ। ਹੁਣ ਕਿਹਨੂੰ ਕੀ ਆਖੇ, ਤੇ ਥੋੜ੍ਹੀ ਦੂਰ ਜਾ ਕੇ ਬਹਿ ਗਿਆ ਤੇ ਸਾਰਾ ਦਿਨ ਉੱਥੇ ਹੀ ਰਿਹਾ। ਉਹ ਰਾਤ ਤੱਕ ਬੋਹੜ ਨੂੰ ਟਰੱਕਾਂ ਦੇ ਵਿੱਚ ਲੱਦ ਕੇ ਲੈ ਗਏ, ਪਰ ਉਜਾਗਰ ਬੈਠਾ ਵੇਖ ਰਿਹਾ ਸੀ। ਹਨੇਰੇ ਹੋਏ ਤਾਂ ਉਹਦਾ ਪੜਪੋਤਾ ਆਇਆ ਤੇ ਵੇਖਿਆ ਬਾਪੂ ਥੜੇ ਲਾਗੇ ਬੈਠਾ ਸੀ। ਆਵਾਜ਼ ਦਾ ਜਵਾਬ ਨਾ ਦਿੱਤਾ ਤੇ ਕੋਲ ਆ ਕੇ ਹਲੂਣਿਆ ਤੇ ਬਾਪੂ ਇੱਕ ਪਾਸੇ ਉੱਲਰ ਗਿਆ। ਬਾਅਦ 'ਚ ਪਤਾ ਲੱਗਿਆ ਜਦੋਂ ਬੈਠਾ ਸੀ ਉਦੋਂ ਹੀ ਕਿਤੇ ਮੁੱਕ ਗਿਆ ਸੀ। ਕਈ ਘੰਟੇ ਉਹਦੀ ਲਾਸ਼ ਹੀ ਬੈਠੀ ਬੋਹੜ ਵੱਲ ਵੇਖਦੀ ਰਹੀ।
Download ShareChat.